ਜੀ ਮਾਤਾ ਜੀ ਅੱਜ ਘੋੜੇ ਦੀ ਸਵਾਰੀ ਕਰਨਗੇ ਤੇ ਘੋੜੇ ਦੇ ਉੱਤੇ ਚੜ੍ਹ ਕੇ ਅੱਜ ਜਿਹੜੇ ਧੀਆਂ ਦੇ ਮਸਲੇ ਨੇ, ਕਹਿੰਦੇ ਘੋੜਿਆਂ ਤੇ ਚੜ੍ਹ ਕੇ ਮਸਲੇ ਹੱਲ ਕਰਨ ਜਾਇਆ ਕਰਾਂਗੇ ਹੁਣ। ਘੋੜਿਆਂ ਤੇ ਜਾਇਆ ਕਰੋਗੇ ਜੀ?
ਵਾਕਈ ਸਹੀ ਗੱਲ, ਘੋੜਿਆਂ ਤੇ ਚੜ੍ਹ ਕੇ।
ਘੋੜਿਆਂ ਤੇ ਮਸਲੇ ਹੱਲ ਕਰਨ ਜਾਇਆ ਕਰਾਂਗੇ ਕਹਿੰਦੇ। ਕਿਉਂ, ਤਿਆਰੀ ਹੈ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਉਹਨੇ ਪਹਿਲੀ ਤਾਂ ਪੈਰ ਚੱਕ ਲਿਆ ਵੀ, ਕਹਿੰਦਾ ਪੈਰ ਤੇ ਲਾ।
ਐਂ ਤਾਂ ਫਤਿਹ ਬੁਲਾ ਲਈਏ, ਕੁਛ ਨਹੀਂ ਕਹਿੰਦਾ। ਐ ਪਿਆਰ ਲੱਗਦਾ ਘੋੜੇ ਦਾ, ਫਿਰ ਨਹੀਂ ਕੁਛ ਕਹਿੰਦਾ। ਫਿਰ ਇਹਨੂੰ ਪਤਾ ਲੱਗ ਜਾਂਦਾ ਮੇਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ।
ਸਾਂਭ ਲਓ।
ਆਇਆ।
ਖੜੀ ਰੱਖ, ਆ ਜਾ।
ਚੜ੍ਹ ਜਾ ਘੋੜੇ ਤੇ।
ਲੈ, ਉਹ ਤੇ ਨਹੀਂ ਜਾ। ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਚੱਲ।
ਇੱਥੇ ਬਹਿ ਜਾਓ, ਆਜੋ ਬੀਬੀਓ।
ਨੂੰਹ ਗਈ ਹੋਈ ਜੀ, 1 ਸਾਲ ਹੋ ਗਏ ਪੇਕੇ ਬੈਠੀ ਹੈ ਜੀ।
ਪੇਕੇ ਬੈਠੀ ਹੈ।
ਹਾਂਜੀ, ਪੇਕੇ ਬੈਠੀ ਹੈ।
ਕੀ ਕਹਿੰਦੇ ਨੇ ਹੁਣ ਤੁਹਾਨੂੰ?
ਉਹ ਕਹਿੰਦੇ ਅਸੀਂ ਨਹੀਂ ਜੀ ਕੁੜੀ ਭੇਜਣੀ ਹੈ ਜੀ।
ਅੱਛਾ, ਰੌਲਾ ਕੀ ਹੈ?
ਰੌਲਾ ਹੈ ਜੀ, ਮਾਲਕ ਤੀਵੀਂ ਦੀ ਲੜਾਈ ਹੈ। 12 ਸਾਲ ਹੋ ਗਏ ਘਰ ਤੋਂ ਅਲੱਗ ਹੋਇਆਂ ਨੂੰ।
ਬੱਚੇ?
ਬੱਚੇ ਦੋ ਹੈ ਜੀ, 11 ਸਾਲਾਂ ਦੀ ਕੁੜੀ ਹੈ, 7 ਸਾਲ ਦਾ ਪੁੱਤ ਹੈ ਜੀ ਮੇਰਾ।
ਤੇ ਧਮਕੀ ਕੌਣ ਦਿੰਦਾ ਤੁਹਾਨੂੰ?
ਇਹ ਧਮਕੀ ਉਹਦਾ ਭਰਾ ਦਿੰਦਾ ਜੀ, ਕਹਿੰਦਾ ਅੱਗੇ ਮੈਂ ਐਮਸੀ ਦੀ ਗੱਡੀ ਚਲਾਉਂਦਾ ਤਾ, ਹੁਣ ਮੈਂ ਐਮਐਲਏ ਦੀ ਗੱਡੀ ਚਲਾਉਂਦਾ। ਐਮਐਲਏ ਦੇ ਦਫ਼ਤਰ 'ਚ ਹੀ ਫੈਸਲਾ ਹੋਊਗਾ ਤੁਹਾਡਾ।
ਅੱਛਾ, ਕਹਿੰਦਾ ਵੀ ਐਮਐਲਏ ਦੇ ਦਫ਼ਤਰ 'ਚ ਹੋਊ।
ਹਾਂਜੀ।
ਤੁਹਾਡੇ ਯਾਨੀ ਕਿ ਵੀ ਨੂੰਹ ਦਾ ਭਰਾ ਕਹਿੰਦਾ?
ਹਾਂਜੀ, ਨੂੰਹ ਦਾ ਭਰਾ ਕਹਿੰਦਾ ਜੀ।
ਸੋਨੂੰ ਕਿਹਾ ਸੀ?
ਹਾਂਜੀ, ਮੈਨੂੰ ਕਿਹਾ, ਨਾਲ ਲਾਗ ਦੇ ਪੜੋਸੀ ਨੂੰ ਵੀ ਇਹੀ ਧਮਕੀ ਦਿੱਤੀ ਹੈ ਜੀ, ਪੜੋਸੀ ਨੇ ਵੀ ਫੋਨ ਕਰਿਆ ਜਦੋਂ।
ਤੁਸੀਂ ਨੂੰਹ ਲਿਆਉਣਾ ਚਾਹੁੰਦੇ ਆਪਣੀ?
ਹਾਂਜੀ, ਅਸੀਂ ਨੂੰਹ ਨੂੰ ਲਿਆਉਣਾ ਚਾਹੁੰਦੇ ਆ, ਮੇਰੇ ਪੋਤਾ ਪੋਤੀ ਰੁਲ ਜਾਣਗੇ ਜੀ।
ਪੋਤਾ ਪੋਤੀ ਕਿੱਥੇ ਨੇ ਹੁਣ?
ਪੋਤਾ ਪੋਤੀ ਗੁਰਦੁਆਰੇ 'ਚ ਰਹਿੰਦੇ ਆ ਜੀ, ਜੰਡੀ ਪਿੰਡ 'ਚ।
ਗੁਰਦੁਆਰੇ 'ਚ?
ਹਾਂਜੀ, ਗੁਰਦੁਆਰੇ 'ਚ ਰਹਿੰਦੇ ਆ ਜੀ, ਨਾਨੇ ਕੋਲ।
ਅੱਛਾ।
ਉੱਥੇ ਪੜ੍ਹਦੇ ਬੱਚੇ?
ਪਤਾ ਨਹੀਂ ਜੀ ਪੜ੍ਹਦੇ ਹੁਣ, ਮੇਰੇ ਤੋਂ ਤਾਂ 1 ਸਾਲ ਹੋ ਗਏ, ਮੈਨੂੰ ਬੱਚੇ ਨਹੀਂ ਦਿਖਾਏ ਗਏ ਹਜੇ ਤੱਕ। ਕਮ ਸੇ ਕਮ ਤੁਸੀਂ, ਮੈਂ ਕਿਹਾ, ਉਹਨਾਂ ਨੂੰ ਤਾਂ, ਸਾਡੇ ਬੱਚੇ ਨੂੰ ਸਾਨੂੰ ਦਿਖਾ ਦਿਓ। ਕਹਿੰਦੇ ਜੀ ਨਹੀਂ, ਉਹ ਨਹੀਂ ਆਉਂਦੇ ਹੈਗੇ। ਕਹਿੰਦੇ ਵੀ ਉਹ ਤਾਂ ਹੁਣ ਕੋਰਟ ਦੇ ਵਿੱਚ ਹੀ ਤੁਹਾਡਾ ਵੀ ਪਰਚਾ ਪਊਗੀ ਪੱਕੀ ਜ਼ਮਾਨਤ, ਇਹ ਕੱਚੀ ਹੋਈ ਹੈ।
ਪਰਚਾ ਕਾਹਦਾ ਪਵਾਇਆ ਗਿਆ ਮੁੰਡੇ ਤੇ?
ਮੁੰਡੇ ਤੇ ਜੀ ਕੁੱਟਮਾਰ ਕਰਕੇ ਗਿਆ ਤੇ ਨਸ਼ਾ ਕਰਦਾ ਇਹ, ਇਹ ਭੁੱਕੀ ਖਾਂਦਾ, ਇਹ ਚਿੱਟਾ ਪੀਂਦਾ, ਇਹ ਫੀਮ ਪੀਂਦਾ, ਇਹ ਬੀੜੀ ਪੀਂਦਾ। 12 ਸਾਲਾਂ 'ਚ ਤਾਂ ਉਹਨੇ ਕੁਝ ਖਾਧਾ ਪੀਤਾ ਨਹੀਂ, ਹੁਣ ਉਹਨੂੰ ਸਭ ਕੁਝ ਦਿਖ ਰਿਹਾ ਜੀ।
ਅੱਛਾ, ਸਹੁਰੀ ਗਏ ਤੇ ਯਾਨੀ ਕਿ ਪਰਚਾ ਪਵਾਤਾ?
ਹਾਂਜੀ, ਸਹੁਰੇ ਗਏ ਤੇ ਪਰਚਾ ਪਵਾਇਆ।
ਸੋ ਨਿਹਾਲ।
ਤਾਂ ਨਸ਼ੇ ਕਰਦਾ ਹੈ, ਚਿੱਟਾ ਪੀਂਦਾ ਹੈ, ਭੰਗ ਪੀਂਦਾ ਹੈ, ਸਿਗਰਟ ਪੀਂਦਾ ਹੈ, ਸਮੈਕ ਪੀਂਦਾ ਹੈ।
ਵੀ ਕਰਦਾ ਨਸ਼ੇ?
ਨਹੀਂ ਜੀ, ਉਹ ਕਹਿੰਦਾ ਮੇਰਾ ਮੈਡੀਕਲ ਕਰਾ ਲਓ, ਮੁੰਡਾ ਕਹਿੰਦਾ ਜੀ।
ਅੱਛਾ।
ਹਾਂਜੀ, ਮੁੰਡੇ ਨੇ ਇਹ ਕਿਹਾ ਕਿ ਮੇਰਾ ਮੈਡੀਕਲ।
ਕਿੰਨੀ ਕੁ ਦੂਰ ਹੈ ਉਰੋਂ ਪਿੰਡ ਤੁਹਾਡਾ?
ਪਿੰਡ ਜੀ ਡੇਰਾ ਇੱਥੇ ਤੋਂ 30 ਕਿਲੋਮੀਟਰ ਦੂਰ ਹੈ ਜੀ।
ਇਹ ਨਹੀਂ ਉਰੀ ਬੁਲਾ ਲਾਂਦੇ ਮੁੰਡੇ ਨੂੰ।
ਹਾਂਜੀ।
ਤਾਂ ਕਹਿੰਦੇ ਵੀ ਐਮਐਲਏ ਦੇ ਕੰਮ ਕਰਦਾ ਮੈਂ ਕਹਿੰਦੇ।
ਹਾਂਜੀ।
ਚਲੋ ਦੇਖਦੇ ਹੀ, ਉਹਨਾਂ ਦਾ ਪੱਖ ਸੁਣਾਂਗੇ ਆਪਾਂ, ਫੋਨ ਕਰਾਂਗੇ ਪਹਿਲਾਂ ਇਹਨਾਂ ਦੇ ਜਿਹੜੇ ਕੁੜਮ ਆ ਉਹਨਾਂ ਨੂੰ ਫੋਨ ਕਰਾਂਗੇ ਵੀ ਕੁੜੀ ਕਿਉਂ ਨਹੀਂ ਤੋਰਦੇ, ਵੀ ਕੀ ਕਾਰਨ ਆ, ਕਾਹਤੋਂ ਧਮਕੀਆਂ ਦਿੰਦੇ। ਐਮਐਲਏ ਥੋੜਾ ਕਹਿੰਦਾ ਵੀ ਆਪਣੀਆਂ ਧੀਆਂ ਘਰਾਂ 'ਚ ਬਿਠਾਓ, ਹਰ ਕੋਈ ਕਹਿੰਦਾ ਵੀ ਆਪੋ ਆਪਣੇ ਘਰੇ ਵਸਣ, ਵੀ ਉਹ ਤਾਂ ਧਮਕੀ ਉਹਨਾਂ ਦੀ ਸੋਚ ਆ।
ਨਾ ਤੁਹਾਡੇ 'ਚ ਤਾਂ ਨਹੀਂ ਕੋਈ ਕੱਲ ਨੂੰ ਨੁਕਸ ਨਿਕਲਦਾ ਕਿਤੇ?
ਨਹੀਂ ਜੀ, ਜੋ ਜਿੱਥੇ ਵੀ ਮੇਰੇ ਚ ਨੁਕਸ ਨਿਕਲੂਗਾ, ਮੈਨੂੰ ਜੋ ਸਜ਼ਾ ਸਿੰਘ ਸਾਹਿਬ ਦੇਣਗੇ ਮੈਂ ਲਵਾਂਗੀ ਆਪਣੇ ਜੀ ਚੜ ਕੇ ਜੀ।
ਅੱਛਾ।
ਹਾਂਜੀ।
ਬੇਟੇ 'ਚ?
ਬੇਟੇ 'ਚ, ਬੇਟੇ ਜਦੋਂ 12 ਸਾਲ ਹੋ ਗਏ ਜੇ ਲੱਗ ਗਿਆ, ਜਦੋਂ ਉਦੋਂ ਕੁ ਵੀ ਨਸ਼ਾ ਦਿਖਦਾ ਸੀਗਾ, 12 ਸਾਲ ਦੇ ਵਿੱਚ ਵੀ ਇਹ ਨਸ਼ਾ ਕਰਦਾ, ਉਦੋਂ ਇਹਨੂੰ ਚੰਗਾ ਲੱਗਦਾ ਸੀਗਾ ਜਦੋਂ ਗੱਡੀ ਚਲਾਉਂਦਾ ਤਾਂ ਆਪਣੀ ਗੱਡੀ। ਹੁਣ ਉਹਦੀ ਗੱਡੀ ਵੀ ਵਿਕ ਗਈ, ਸਭ ਕੁਝ ਹੋ ਗਿਆ। ਹੁਣ ਮਾਂ-ਬਾਪ ਕਿੱਥੇ ਜਾਣ? ਉਹ ਤਾਂ ਨਹੀਂ ਹੁਣ ਧੀ ਪੁੱਤ ਨਹੀਂ ਇੱਕ ਪਾਸੇ ਗੇਰ ਸਕਦੇ ਜੀ।
ਹਾਂਜੀ, ਕੀ ਗੱਲਬਾਤ ਹੈ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ 7 ਜਨਵਰੀ 2023 ਤੋਂ ਲਗਾਤਾਰ ਜਾਰੀ ਆ। ਅੱਜ ਕਾਲਾ ਦਿਵਸ ਜਿਹੜਾ ਮਨਾਇਆ ਗਿਆ, ਸਿੱਖ ਸੰਗਤਾਂ ਪਹੁੰਚੀਆਂ ਨੇ ਹੁੰਮ ਹੁਮਾ ਕੇ। ਜਿੰਨੀਆਂ ਵੀ ਇੱਥੇ ਸੰਗਤਾਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਜ ਦਲ ਪੰਥ ਅਰਬਾਂ ਖਰਬਾਂ ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ ਦਲ ਪੰਥ ਵੱਲੋਂ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਸਮੂਹ ਦਲ ਪੰਥ ਵੱਲੋਂ ਜਥੇਦਾਰ ਗੁਰਪ੍ਰੀਤ ਸਿੰਘ ਜੀ ਜਿਹੜੇ ਸਾਡੇ ਨਾਲ ਖੜੇ ਨੇ, ਇਹਨਾਂ ਨੂੰ ਜ਼ਿਲ੍ਹਾ ਜਥੇਦਾਰ ਹੁਸ਼ਿਆਰਪੁਰ ਨਿਯੁਕਤ ਕੀਤਾ ਗਿਆ। ਅਸੀਂ ਸਾਰੇ ਨਿਹੰਗ ਸਿੰਘ, ਗੁਰੂ ਕੀਆਂ ਲਾਡਲੀਆਂ ਫੌਜਾਂ, ਦਲਾਂ ਪੰਥਾਂ, ਸਰਕਾਰੀਆਂ, ਗੈਰ ਸਰਕਾਰੀਆਂ ਨੂੰ, ਸਮੂਹ ਸਾਧ ਸੰਗਤ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਸਮੂਹ ਖਾਲਸਾ ਪੰਥ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਥੇਦਾਰ ਭਾਈ ਗੁਰਪ੍ਰੀਤ ਸਿੰਘ ਜੀ, ਇਹਨਾਂ ਦਾ ਸਹਿਯੋਗ ਦੇ ਕੇ ਗੁਰੂ ਪੰਥ ਦੇ ਖੁਸ਼ੀ ਪ੍ਰਾਪਤ ਕਰੋ। ਜਿਹੜੇ ਕਾਰਜ ਨੇ ਉਧਰਲੇ ਹੁਸ਼ਿਆਰਪੁਰ ਦੇ, ਕੋਈ ਵੀ ਕਾਰਜ ਆ, ਜਥੇਦਾਰ ਗੁਰਪ੍ਰੀਤ ਸਿੰਘ ਜੀ ਇਹ ਚੜ੍ਹਦੀ ਕਲਾ ਦੇ ਨਾਲ ਕਰਨਗੇ। ਸਾਰਿਆਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਬਾ ਜੀ, ਹਾਂ, ਕੀ ਕਹਿਣਾ ਚਾਹੁੰਦੇ ਹੋ ਅੱਜ ਜੇ ਕਹਦੀਏ ਵੀ ਜਥੇਦਾਰੀ, ਜ਼ਿਲ੍ਹਾ ਜਥੇਦਾਰੀ ਹੁਸ਼ਿਆਰਪੁਰ ਦੀ ਮਿਲੀ ਹੈ?
ਬਹੁਤ ਕਿਰਪਾ ਕੀਤੀ ਹੈ ਜੀ ਦਲ ਪੰਥ ਨੇ, ਬਾਬਾ ਰਾਜਾ ਰਾਜ ਸਿੰਘ ਜੀ ਦਾ ਬਹੁਤ ਸ਼ੁਕਰਾਨਾ ਹੈ ਜੀ। ਤੇ ਦਾਸ ਦਾ ਨੰਬਰ ਹੈ 9877885393। ਹੁਸ਼ਿਆਰਪੁਰ ਦੇ ਵਿੱਚ ਕੋਈ ਵੀ ਸੇਵਾ ਹੋਏ ਤੇ ਤੁਸੀਂ ਮੌਕਾ ਦਿਓ, ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ ਹੋਵੇ।
ਠੀਕ। ਤੇ ਦੂਜੇ ਪਾਸੇ ਜੋ ਧੀਆਂ ਦੇ ਮਸਲੇ ਨੇ, ਧੀਆਂ ਦੇ ਘਰ ਵਸਾਉਂਦੇ ਨੇ, ਉਹ ਵੀ ਇੱਧਰ ਮਾਤਾ ਜੀ ਆਏ ਨੇ ਤੇ ਇੱਧਰ ਵੀ ਗੱਲਬਾਤ ਕਰਦੇ।
ਹਾਂਜੀ ਜੀ, ਅੱਜ ਆਏ ਸੀ, ਇੱਥੇ ਆਏ ਸੀ ਆਪਾਂ। ਸਾਰੇ ਸਿੰਘ ਸਾਡੇ ਆਏ ਆ, ਸਾਰੀਆਂ ਸੰਗਤਾਂ ਆਈਆਂ ਵੱਧ ਚੜ ਕੇ, ਜਿਹੜਾ ਬਹੁਤ ਸਹਿਯੋਗ ਦਿੱਤਾ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਕੌਮੀ ਇਨਸਾਫ ਮੋਰਚਾ ਜਿੰਦਾਬਾਦ! ਬੰਦੀ ਸਿੰਘ ਰਿਹਾ ਕਰੋ!
ਕੌਮ ਦੇ ਯੋਧੇ ਰਿਹਾ ਕਰੋ। ਕੌਮ ਦੇ ਹੀਰੇ ਰਿਹਾ ਕਰੋ। ਕੌਮ ਦੇ ਪੁੱਤਰ ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜੇ ਨਾ ਜਾਗੀ ਤੂੰ ਸਰਕਾਰੇ, ਜੇ ਨਾ ਜਾਗੀ ਤੂੰ ਸਰਕਾਰੇ, ਜੇ ਨਾ ਜਾਗੀ ਤੂੰ ਸਰਕਾਰੇ। ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬੰਦੀ ਸਿੰਘ ਰਿਹਾ ਕਰੋ। ਕੌਮ ਦੇ ਯੋਧੇ ਰਿਹਾ ਕਰੋ। ਕੌਮ ਦੇ ਹੀਰੇ ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ। ਕੌਮ ਦੇ ਯੋਧੇ ਰਿਹਾ ਕਰੋ। ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ। ਜੇ ਨਾ ਜਾਗੀ ਤੂੰ ਸਰਕਾਰੇ, ਜੇ ਨਾ ਜਾਗੀ ਤੂੰ ਸਰਕਾਰੇ। ਸਿੱਖਾਂ ਨੂੰ ਅੱਤਵਾਦੀ ਕਹਿਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਿੱਖਾਂ ਨਾਲ ਧੱਕੇਸ਼ਾਹੀਆਂ ਕਰਨੀਆਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਭਾਈ ਜਗਤਾਰ ਸਿੰਘ ਹਵਾਰੇ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਰਿਹਾ ਕਰੋ। ਰਿਹਾ ਕਰੋ, ਰਿਹਾ ਕਰੋ। ਬੋਲੇ ਸੋ ਨਿਹਾਲ।
ਉਪਰਾਲਾ ਕੀਤਾ ਸੀ, ਉਹ ਅੱਜ ਸਫਲ ਹੋਇਆ। ਕਿਉਂਕਿ ਸਰਕਾਰਾਂ ਕਹਿੰਦੀਆਂ ਸੀ ਕਿ ਇੱਥੇ ਬਹੁ ਗਿਣਤੀ ਉਸ ਦੀ ਆਜ਼ਾਦੀ ਨੂੰ ਮੰਨਣ ਵਾਲੀ ਹੈ। ਇੱਕ ਮਹੀਨੇ ਵਿੱਚ ਤੁਸੀਂ ਸਾਬਤ ਕਰ ਦਿੱਤਾ, ਕਿਸਾਨ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਨਰੇਗਾ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ।